ਉਹ ਕੰਮ ਅਗਲਿਆਂ ਦੇ, ਕਿਰਤ ਅਗਲੇ ਦੀ, ਹੈ ਨਾ। ਅਸੀਂ ਕੌਣ ਹੁੰਦੇ ਆ ਕਿਸੇ ਨੂੰ ਕਿਰਤ ਤੋਂ ਰੋਕਣ ਵਾਲੇ, ਹੈ ਨਾ। ਮਾਣ ਆ ਯਾਰ, ਉਹ ਸਾਡਾ ਪੰਜਾਬ ਦਾ ਮਾਣ ਆ, ਪੱਗ ਬੰਨ੍ਹ ਕੇ ਗਿਆ, ਹੈ ਨਾ, ਕੁਰਤਾ ਪਜਾਮਾ ਪਾ ਗਿਆ। ਅਸੀਂ ਇਹ ਨਹੀਂ ਕਹਿੰਦੇ ਤੁਹਾਨੂੰ ਸਿੰਗਰਾਂ ਨੂੰ, ਹੈ ਨਾ, ਕਿ ਤੁਸੀਂ ਆ ਕੇ ਇੱਥੇ ਬੈਰੀਕੇਡਾਂ ਤੇ ਮੱਥਾ ਮਾਰੋ, ਹੈ ਨਾ, ਪਰ ਇਹ ਜ਼ਰੂਰ ਚਾਹੁੰਦੇ ਆ ਤੁਹਾਡੇ ਤੋਂ, ਹੈ ਨਾ, ਵੀ ਇੱਕ ਪੋਸਟ ਆਪਣੇ ਪੰਜਾਬ ਪਿੱਛੇ।
ਦਿਲਜੀਤ ਨੂੰ ਲੈ ਕੇ ਬੜੇ ਲੋਕ ਹੈ ਨਾ ਆਪਣੀ ਆਪਣੀ ਰਾਏ ਰੱਖ ਰਹੇ ਨੇ। ਦੇਖੋ, ਉਹਨੇ ਹਾਲਾਂਕਿ ਡੋਨੇਟ ਵੀ ਕੀਤੇ ਸੀ ਨਾ ਕਰੋੜਾਂ ਰੁਪਏ ਪਿਛਲੇ ਅੰਦੋਲਨ ਤੇ। ਕੀ ਲੱਗਦਾ, ਜਾਣਾ ਸਹੀ ਆ, ਨਜਾਇਜ਼ ਆ? ਰਿਹਾਨਾ ਵੀ ਆਈ ਸੀ, ਕਿਵੇਂ ਦੇਖਦੇ ਹੋ?
ਦੇਖੋ, ਕੰਮ ਅਗਲਿਆਂ ਦੇ, ਕਿਰਤ ਅਗਲੇ ਦੀ, ਹੈ ਨਾ। ਅਸੀਂ ਕੌਣ ਹੁੰਦੇ ਆ ਕਿਸੇ ਨੂੰ ਕਿਰਤ ਤੋਂ ਰੋਕਣ ਵਾਲੇ, ਹੈ ਨਾ। ਤੇ ਜਾਣਾ ਚਾਹੀਦਾ ਬਾਬਾ ਜੀ, ਜਿਵੇਂ ਜਿਵੇਂ ਵੀ ਮਾਣ ਆ ਯਾਰ, ਉਹ ਸਾਡਾ ਪੰਜਾਬ ਦਾ ਮਾਣ ਆ, ਪੱਗ ਬੰਨ੍ਹ ਕੇ ਗਿਆ, ਹੈ ਨਾ, ਕੁਰਤਾ ਪਜਾਮਾ ਪਾ ਗਿਆ। ਪਰ ਹਾਂ ਠੀਕ ਆ ਯਾਰ, ਸਾਰੇ ਅਸੀਂ ਕਹਿੰਦੇ ਆ ਸਾਰਿਆਂ ਨੂੰ ਵੀ ਹਾਂ ਦੇਖੋ, ਤੁਹਾਡੇ ਪੰਜਾਬ ਅੱਜ ਫੇਰ ਦੁਬਾਰਾ ਸੜਕਾਂ ਤੇ ਆ, ਸੜਕਾਂ ਤੇ ਲੜ ਰਿਹਾ, ਤੇ ਸਾਰਿਆਂ ਨੂੰ ਅਸੀਂ ਇਹ ਨਹੀਂ ਕਹਿੰਦੇ ਤੁਹਾਨੂੰ ਸਿੰਗਰਾਂ ਨੂੰ, ਹੈ ਨਾ, ਵੀ ਤੁਸੀਂ ਆ ਕੇ ਇੱਥੇ ਬੈਰੀਕੇਡਾਂ ਤੇ ਮੱਥਾ ਮਾਰੋ, ਹੈ ਨਾ, ਪਰ ਇਹ ਜ਼ਰੂਰ ਚਾਹੁੰਦੇ ਆ ਤੁਹਾਡੇ ਤੋਂ, ਹੈ ਨਾ, ਵੀ ਇੱਕ ਪੋਸਟ ਆਪਣੇ ਪੰਜਾਬ ਪਿੱਛੇ, ਮੁੰਡੇ ਤੱਕ ਸ਼ਹੀਦ ਹੋ ਗਏ ਸਾਡੇ, ਪੋਸਟਾਂ ਜ਼ਰੂਰ ਪਾਉਣੀਆਂ ਚਾਹੀਦੀਆਂ ਨੇ, ਗੇੜਾ ਜ਼ਰੂਰ ਮਾਰਨਾ ਚਾਹੀਦਾ, ਚਾਹੇ ਉਹ ਦਲਜੀਤ ਬਾਈ ਹੋ ਗਿਆ, ਹੈ ਨਾ, ਚਾਹੇ ਹੋਰ ਸਿੰਗਰ ਹੋ ਗਏ, ਸਾਰਿਆਂ ਨੂੰ, ਕਿਉਂਕਿ ਅੱਜ ਪੰਜਾਬ ਫੇਰ ਉਸੇ ਲੀਹ ਤੇ ਖੜਿਆ ਹੈ ਨਾ, ਇਹ ਜ਼ੁਲਮ ਦੇ ਖਿਲਾਫ ਲੜ ਰਿਹਾ, ਤੇ ਸਾਰਿਆਂ ਨੂੰ ਆਉਣਾ ਚਾਹੀਦਾ। ਬਾਕੀ ਆਪਾਂ ਨੂੰ ਬਾਬਾ ਜੀ ਕੋਈ ਕਿਤੇ ਜਾਵੇ, ਸਾਨੂੰ ਕੋਈ ਚੱਕਰ ਨਹੀਂ ਯਾਰ, ਅਗਲੇ ਕਿਰਤ ਆ ਉਹ, ਹੈ ਨਾ, ਕਰਨੀ ਚਾਹੀਦੀ।
ਬਿਲਕੁਲ, ਧੰਨਵਾਦ ਨਵਦੀਪ, ਪੂਰੀ ਗੱਲਬਾਤ ਕੀਤੀ ਅਤੇ ਦਿਲਜੀਤ ਦੇ ਮੁੱਦੇ ਤੇ ਵੀ ਕਿਤੇ ਨਾ ਕਿਤੇ ਆਪਣੀ ਸਥਿਤੀ ਸਪਸ਼ਟ ਕੀਤੀ ਆ ਕਿ ਉਹਦਾ ਕੰਮ ਆ, ਉਹਦਾ ਕਾਰੋਬਾਰ ਆ, ਉਹ ਗਿਆ ਤਾਂ ਉਹਨੂੰ ਉਸਦੀ ਅਦਾਇਗੀ ਕੀਤੀ ਹੋਣੀ ਆ ਤਾਂ ਹੀ ਗਿਆ।
ਉਹ ਕੰਮ ਅਗਲਿਆਂ ਦੇ, ਕਿਰਤ ਅਗਲੇ ਦੀ, ਹੈ ਨਾ। ਅਸੀਂ ਕੌਣ ਹੁੰਦੇ ਆ ਕਿਸੇ ਨੂੰ ਕਿਰਤ ਤੋਂ ਰੋਕਣ ਵਾਲੇ, ਹੈ ਨਾ। ਮਾਣ ਆ ਯਾਰ, ਉਹ ਸਾਡਾ ਪੰਜਾਬ ਦਾ ਮਾਣ ਆ, ਪੱਗ ਬੰਨ੍ਹ ਕੇ ਗਿਆ, ਹੈ ਨਾ, ਕੁਰਤਾ ਪਜਾਮਾ ਪਾ ਗਿਆ। ਅਸੀਂ ਇਹ ਨਹੀਂ ਕਹਿੰਦੇ ਤੁਹਾਨੂੰ ਸਿੰਗਰਾਂ ਨੂੰ, ਹੈ ਨਾ, ਕਿ ਤੁਸੀਂ ਆ ਕੇ ਇੱਥੇ ਬੈਰੀਕੇਡਾਂ ਤੇ ਮੱਥਾ ਮਾਰੋ, ਹੈ ਨਾ, ਪਰ ਇਹ ਜ਼ਰੂਰ ਚਾਹੁੰਦੇ ਆ ਤੁਹਾਡੇ ਤੋਂ, ਹੈ ਨਾ, ਵੀ ਇੱਕ ਪੋਸਟ ਆਪਣੇ ਪੰਜਾਬ ਪਿੱਛੇ।
ਦਿਲਜੀਤ ਨੂੰ ਲੈ ਕੇ ਬੜੇ ਲੋਕ ਹੈ ਨਾ ਆਪਣੀ ਆਪਣੀ ਰਾਏ ਰੱਖ ਰਹੇ ਨੇ। ਦੇਖੋ, ਉਹਨੇ ਹਾਲਾਂਕਿ ਡੋਨੇਟ ਵੀ ਕੀਤੇ ਸੀ ਨਾ ਕਰੋੜਾਂ ਰੁਪਏ ਪਿਛਲੇ ਅੰਦੋਲਨ ਤੇ। ਕੀ ਲੱਗਦਾ, ਜਾਣਾ ਸਹੀ ਆ, ਨਜਾਇਜ਼ ਆ? ਰਿਹਾਨਾ ਵੀ ਆਈ ਸੀ, ਕਿਵੇਂ ਦੇਖਦੇ ਹੋ?
ਦੇਖੋ, ਕੰਮ ਅਗਲਿਆਂ ਦੇ, ਕਿਰਤ ਅਗਲੇ ਦੀ, ਹੈ ਨਾ। ਅਸੀਂ ਕੌਣ ਹੁੰਦੇ ਆ ਕਿਸੇ ਨੂੰ ਕਿਰਤ ਤੋਂ ਰੋਕਣ ਵਾਲੇ, ਹੈ ਨਾ। ਤੇ ਜਾਣਾ ਚਾਹੀਦਾ ਬਾਬਾ ਜੀ, ਜਿਵੇਂ ਜਿਵੇਂ ਵੀ ਮਾਣ ਆ ਯਾਰ, ਉਹ ਸਾਡਾ ਪੰਜਾਬ ਦਾ ਮਾਣ ਆ, ਪੱਗ ਬੰਨ੍ਹ ਕੇ ਗਿਆ, ਹੈ ਨਾ, ਕੁਰਤਾ ਪਜਾਮਾ ਪਾ ਗਿਆ। ਪਰ ਹਾਂ ਠੀਕ ਆ ਯਾਰ, ਸਾਰੇ ਅਸੀਂ ਕਹਿੰਦੇ ਆ ਸਾਰਿਆਂ ਨੂੰ ਵੀ ਹਾਂ ਦੇਖੋ, ਤੁਹਾਡੇ ਪੰਜਾਬ ਅੱਜ ਫੇਰ ਦੁਬਾਰਾ ਸੜਕਾਂ ਤੇ ਆ, ਸੜਕਾਂ ਤੇ ਲੜ ਰਿਹਾ, ਤੇ ਸਾਰਿਆਂ ਨੂੰ ਅਸੀਂ ਇਹ ਨਹੀਂ ਕਹਿੰਦੇ ਤੁਹਾਨੂੰ ਸਿੰਗਰਾਂ ਨੂੰ, ਹੈ ਨਾ, ਵੀ ਤੁਸੀਂ ਆ ਕੇ ਇੱਥੇ ਬੈਰੀਕੇਡਾਂ ਤੇ ਮੱਥਾ ਮਾਰੋ, ਹੈ ਨਾ, ਪਰ ਇਹ ਜ਼ਰੂਰ ਚਾਹੁੰਦੇ ਆ ਤੁਹਾਡੇ ਤੋਂ, ਹੈ ਨਾ, ਵੀ ਇੱਕ ਪੋਸਟ ਆਪਣੇ ਪੰਜਾਬ ਪਿੱਛੇ, ਮੁੰਡੇ ਤੱਕ ਸ਼ਹੀਦ ਹੋ ਗਏ ਸਾਡੇ, ਪੋਸਟਾਂ ਜ਼ਰੂਰ ਪਾਉਣੀਆਂ ਚਾਹੀਦੀਆਂ ਨੇ, ਗੇੜਾ ਜ਼ਰੂਰ ਮਾਰਨਾ ਚਾਹੀਦਾ, ਚਾਹੇ ਉਹ ਦਲਜੀਤ ਬਾਈ ਹੋ ਗਿਆ, ਹੈ ਨਾ, ਚਾਹੇ ਹੋਰ ਸਿੰਗਰ ਹੋ ਗਏ, ਸਾਰਿਆਂ ਨੂੰ, ਕਿਉਂਕਿ ਅੱਜ ਪੰਜਾਬ ਫੇਰ ਉਸੇ ਲੀਹ ਤੇ ਖੜਿਆ ਹੈ ਨਾ, ਇਹ ਜ਼ੁਲਮ ਦੇ ਖਿਲਾਫ ਲੜ ਰਿਹਾ, ਤੇ ਸਾਰਿਆਂ ਨੂੰ ਆਉਣਾ ਚਾਹੀਦਾ। ਬਾਕੀ ਆਪਾਂ ਨੂੰ ਬਾਬਾ ਜੀ ਕੋਈ ਕਿਤੇ ਜਾਵੇ, ਸਾਨੂੰ ਕੋਈ ਚੱਕਰ ਨਹੀਂ ਯਾਰ, ਅਗਲੇ ਕਿਰਤ ਆ ਉਹ, ਹੈ ਨਾ, ਕਰਨੀ ਚਾਹੀਦੀ।
ਬਿਲਕੁਲ, ਧੰਨਵਾਦ ਨਵਦੀਪ, ਪੂਰੀ ਗੱਲਬਾਤ ਕੀਤੀ ਅਤੇ ਦਿਲਜੀਤ ਦੇ ਮੁੱਦੇ ਤੇ ਵੀ ਕਿਤੇ ਨਾ ਕਿਤੇ ਆਪਣੀ ਸਥਿਤੀ ਸਪਸ਼ਟ ਕੀਤੀ ਆ ਕਿ ਉਹਦਾ ਕੰਮ ਆ, ਉਹਦਾ ਕਾਰੋਬਾਰ ਆ, ਉਹ ਗਿਆ ਤਾਂ ਉਹਨੂੰ ਉਸਦੀ ਅਦਾਇਗੀ ਕੀਤੀ ਹੋਣੀ ਆ ਤਾਂ ਹੀ ਗਿਆ।
ਉਹ ਕੰਮ ਅਗਲਿਆਂ ਦੇ, ਕਿਰਤ ਅਗਲੇ ਦੀ, ਹੈ ਨਾ। ਅਸੀਂ ਕੌਣ ਹੁੰਦੇ ਆ ਕਿਸੇ ਨੂੰ ਕਿਰਤ ਤੋਂ ਰੋਕਣ ਵਾਲੇ, ਹੈ ਨਾ। ਮਾਣ ਆ ਯਾਰ, ਉਹ ਸਾਡਾ ਪੰਜਾਬ ਦਾ ਮਾਣ ਆ, ਪੱਗ ਬੰਨ੍ਹ ਕੇ ਗਿਆ, ਹੈ ਨਾ, ਕੁਰਤਾ ਪਜਾਮਾ ਪਾ ਗਿਆ। ਅਸੀਂ ਇਹ ਨਹੀਂ ਕਹਿੰਦੇ ਤੁਹਾਨੂੰ ਸਿੰਗਰਾਂ ਨੂੰ, ਹੈ ਨਾ, ਕਿ ਤੁਸੀਂ ਆ ਕੇ ਇੱਥੇ ਬੈਰੀਕੇਡਾਂ ਤੇ ਮੱਥਾ ਮਾਰੋ, ਹੈ ਨਾ, ਪਰ ਇਹ ਜ਼ਰੂਰ ਚਾਹੁੰਦੇ ਆ ਤੁਹਾਡੇ ਤੋਂ, ਹੈ ਨਾ, ਵੀ ਇੱਕ ਪੋਸਟ ਆਪਣੇ ਪੰਜਾਬ ਪਿੱਛੇ।
ਦਿਲਜੀਤ ਨੂੰ ਲੈ ਕੇ ਬੜੇ ਲੋਕ ਹੈ ਨਾ ਆਪਣੀ ਆਪਣੀ ਰਾਏ ਰੱਖ ਰਹੇ ਨੇ। ਦੇਖੋ, ਉਹਨੇ ਹਾਲਾਂਕਿ ਡੋਨੇਟ ਵੀ ਕੀਤੇ ਸੀ ਨਾ ਕਰੋੜਾਂ ਰੁਪਏ ਪਿਛਲੇ ਅੰਦੋਲਨ ਤੇ। ਕੀ ਲੱਗਦਾ, ਜਾਣਾ ਸਹੀ ਆ, ਨਜਾਇਜ਼ ਆ? ਰਿਹਾਨਾ ਵੀ ਆਈ ਸੀ, ਕਿਵੇਂ ਦੇਖਦੇ ਹੋ?
ਦੇਖੋ, ਕੰਮ ਅਗਲਿਆਂ ਦੇ, ਕਿਰਤ ਅਗਲੇ ਦੀ, ਹੈ ਨਾ। ਅਸੀਂ ਕੌਣ ਹੁੰਦੇ ਆ ਕਿਸੇ ਨੂੰ ਕਿਰਤ ਤੋਂ ਰੋਕਣ ਵਾਲੇ, ਹੈ ਨਾ? ਤੇ ਜਾਣਾ ਚਾਹੀਦਾ ਬਾਬਾ ਜੀ, ਜਿਵੇਂ ਜਿਵੇਂ ਵੀ ਮਾਣ ਆ ਯਾਰ, ਉਹ ਸਾਡਾ ਪੰਜਾਬ ਦਾ ਮਾਣ ਆ, ਪੱਗ ਬੰਨ੍ਹ ਕੇ ਗਿਆ ਹੈ ਨਾ, ਕੁੜਤਾ ਪਜਾਮਾ ਪਾ ਗਿਆ। ਪਰ ਹਾਂ ਠੀਕ ਆ ਯਾਰ, ਸਾਰੇ ਅਸੀਂ ਕਹਿੰਦੇ ਆ ਸਾਰਿਆਂ ਨੂੰ ਵੀ ਹਾਂ ਦੇਖੋ ਤੁਹਾਡੇ ਪੰਜਾਬ ਅੱਜ ਫੇਰ ਦੁਬਾਰਾ ਸੜਕਾਂ ਤੇ ਆ, ਸੜਕਾਂ ਤੇ ਲੜ ਰਿਹਾ। ਤੇ ਸਾਰਿਆਂ ਨੂੰ ਅਸੀਂ ਇਹ ਨਹੀਂ ਕਹਿੰਦੇ ਤੁਹਾਨੂੰ ਸਿੰਗਰਾਂ ਨੂੰ, ਹੈ ਨਾ, ਵੀ ਤੁਸੀਂ ਆ ਕੇ ਇੱਥੇ ਬੈਰੀਕੇਡਾਂ ਤੇ ਮੱਥਾ ਮਾਰੋ, ਹੈ ਨਾ। ਪਰ ਇਹ ਜ਼ਰੂਰ ਚਾਹੁੰਦੇ ਆ ਤੁਹਾਡੇ ਤੋਂ, ਹੈ ਨਾ, ਵੀ ਇੱਕ ਪੋਸਟ ਆਪਣੇ ਪੰਜਾਬ ਪਿੱਛੇ, ਮੁੰਡੇ ਤੱਕ ਸ਼ਹੀਦ ਹੋ ਗਏ ਸਾਡੇ, ਪੋਸਟਾਂ ਜ਼ਰੂਰ ਪਾਉਣੀਆਂ ਚਾਹੀਦੀਆਂ ਨੇ, ਗੇੜਾ ਜ਼ਰੂਰ ਮਾਰਨਾ ਚਾਹੀਦਾ, ਚਾਹੇ ਉਹ ਦਲਜੀਤ ਬਾਈ ਹੋ ਗਿਆ, ਹੈ ਨਾ, ਚਾਹੇ ਹੋਰ ਸਿੰਗਰ ਹੋ ਗਏ, ਸਾਰਿਆਂ ਨੂੰ, ਕਿਉਂਕਿ ਅੱਜ ਪੰਜਾਬ ਫੇਰ ਉਸੇ ਲੀਹ ਤੇ ਖੜਿਆ ਹੈ ਨਾ, ਇਹ ਜ਼ੁਲਮ ਦੇ ਖਿਲਾਫ ਲੜ ਰਿਹਾ, ਤੇ ਸਾਰਿਆਂ ਨੂੰ ਆਉਣਾ ਚਾਹੀਦਾ। ਬਾਕੀ ਆਪਾਂ ਨੂੰ ਬਾਬਾ ਜੀ ਕੋਈ ਕਿਤੇ ਜਾਵੇ, ਸਾਨੂੰ ਕੋਈ ਚੱਕਰ ਨਹੀਂ ਯਾਰ, ਅਗਲੇ ਕਿਰਤ ਆ ਉਹ, ਹੈ ਨਾ, ਕਰਨੀ ਚਾਹੀਦੀ।
ਬਿਲਕੁਲ, ਧੰਨਵਾਦ ਨਵਦੀਪ, ਪੂਰੀ ਗੱਲਬਾਤ ਕੀਤੀ ਅਤੇ ਦਿਲਜੀਤ ਦੇ ਮੁੱਦੇ ਤੇ ਵੀ ਕਿਤੇ ਨਾ ਕਿਤੇ ਆਪਣੀ ਸਥਿਤੀ ਸਪਸ਼ਟ ਕੀਤੀ ਆ ਕਿ ਉਹਦਾ ਕੰਮ ਆ, ਉਹਦਾ ਕਾਰੋਬਾਰ ਆ, ਉਹ ਗਿਆ ਤਾਂ ਉਹਨੂੰ ਉਸਦੀ ਅਦਾਇਗੀ ਕੀਤੀ ਹੋਣੀ ਆ ਤਾਂ ਹੀ ਗਿਆ।